ਹੁਣ ਆਹ ਦੇਖ ਲਓ, ਪਿੱਠ ਪੁੜੇ ਦੀ ਬਣਤਰ ਬੁੰਤਰ ਬਹੁਤ ਜ਼ਿਆਦਾ ਚੰਗੀ ਆ। ਚੈੱਕ ਕਰ ਲਓ ਮਗਰਲੇ ਥਣਾਂ ਦੀਆਂ। ਠੀਕ ਹੈ ਜੀ।
ਭਾਵੇਂ ਦੋ ਘੱਟ 70 ਕਰਾ, 65,000 ਦੀ ਦੇਵਾਂਗੇ ਆਪਾਂ।
ਠੀਕ ਆ। ਲੈ ਵੀ ਆ।
10-11 ਕਿਲੋ ਤੋਂ ਤਾਂ ਡਿੱਗਦੀ ਨਹੀਂ।
ਠੀਕ ਹੈ, 10-11।
ਆਪਾਂ ਲੱਖ ਦੀ ਵਾਪਸ ਵੀ ਲੈ ਲਾਂਗੇ ਜੇ ਕੋਈ ਸਵਾ ਕੇ ਵੇਚੂਗਾ।
ਸਵਾ ਕੇ ਲੱਖ ਦੀ।
ਹਾਂ, ਐਡਾ ਮਾਣ ਆ।
ਕਮਾਲ ਕਰ।
ਭਾਂਡਾ ਬਾਈ ਇਹਦਾ ਦੇਖਿਆ ਮੈਂ ਤਾਜੀ ਦਾ।
ਅੱਛਾ, ਜਿਹੜਾ ਹੈਗਾ ਸਾਰਾ ਰਿਕਾਰਡ ਇਸ ਝੋਟੇ ਦਾ ਤੁਹਾਨੂੰ ਮਿਲ।
ਤੇ ਮਾਂ ਇਹਦੀ 9.5 ਲੱਖ ਦੀ ਵਿਕੀ ਸੀਗੀ, ਬੰਦਿਆਂ ਨੇ ਕੱਟਾ ਰੱਖ ਲਿਆ ਉਹ।
ਕਹਿੰਦਾ ਕੋਈ ਧੋਖਾ ਧੜੀ ਤਾਂ ਨਹੀਂ ਹੈਗਾ?
ਪੰਜਾਬ ਵਿੱਚ, ਠੀਕ ਹੈ, ਕੱਲ ਨੂੰ ਅਗਲਾ ਰਿਕਾਰਡ ਮੰਗੇਗਾ, ਸਾਨੂੰ ਪੁੱਛੇਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹੈਪੀ ਕੋਲੇ ਪਹੁੰਚੇ ਹੋਏ ਆਂਗੇ। ਬਾਈ ਹੈਪੀ ਕੋਲੇ ਨਾ ਅੱਜ ਆਪਾਂ ਤੁਹਾਨੂੰ ਇੱਕ ਤਾਂ ਦਿਖਾ ਦਾਂਗੇ ਮਿੱਤਰੋ, ਬਹੁਤ ਸੋਹਣਾ ਸੁਨੱਖਾ ਆ ਗਿਆ ਝੋਟਾ, ਤੇ ਦੂਜੇ ਨੰਬਰ ਦੇ ਉੱਤੇ ਆ ਗਈ ਇੱਕ ਆਹ ਝੋਟੀ। ਬਾਈ ਕਹਿੰਦਾ ਆਪਾਂ ਹਰਿਆਣੇ ਦੇ ਵਿੱਚੋਂ ਲੈ ਕੇ ਆਏ ਆ ਤੇ ਪੂਰੀ ਗਾਰੰਟੀ ਰਹੂ ਆਪਣੀ। ਇੱਕ ਤਾਂ ਇਹ ਆ ਗਈ ਤੇ ਇੱਕ ਦਿਖਾ ਦਾਂਗੇ ਆਪਾਂ ਤੁਹਾਨੂੰ ਤੋਕੜ ਗੱਬਣ ਆ ਗਈ। ਤੇ ਇਹ ਦੇਖ ਲਓ ਤੁਸੀਂ, ਗ੍ਰੇਡਡ ਜਿਹੀ ਝੋਟੀ ਆ ਮਿੱਤਰੋ। ਤੇ ਪਰ ਜਿਹੜੀ ਆਹ ਹਰਿਆਣੇ ਵਾਲੀ ਝੋਟੀ ਆ ਗਈ ਨਾ ਵੀ ਹੋਊਗੀ। ਇਹ ਕੱਟਾ ਚੁੰਘਣ ਲੱਗ, ਇੱਧਰ ਕਰਦੇ ਕਰਾਂ ਇਹ। ਅੱਛਾ, ਨਾਲ ਜਿਹੜਾ ਆਹ ਆ ਗਿਆ ਝੋਟਾ ਮਿੱਤਰੋ ਹਨਾ, ਤੇ ਇਹ ਵੀ ਪੂਰੇ ਐਨ ਚੰਗੇ ਰਿਕਾਰਡ ਵਾਲਾ ਹੈਗਾ। ਆਜੋ ਆਪਾਂ ਤਿੰਨਾਂ ਨਗਾਂ ਦੀ ਜਾਣਕਾਰੀ ਲੈ ਕੇ ਤੁਹਾਨੂੰ ਦੇਈਏ। ਬਾਕੀ ਆਹ ਝੋਟੀ ਤੁਹਾਨੂੰ ਕਿਵੇਂ ਲੱਗੀ ਨਾ ਯਾਰ, ਇਹ ਕਮੈਂਟ ਕਰਕੇ ਦੱਸ ਜ਼ਰੂਰ ਦਿਓ। ਜਮਾ ਟਾਈਮ ਟੂ ਟਾਈਮ ਜਿਹੜਾ ਹੈਗਾ ਨਾ, ਇਹ ਚਵਾਈ ਦਾ ਟਾਈਮ ਹੀ ਆ। ਹੁਣ ਸ਼ਾਮ ਦੇ 5 ਵੱਜ ਚੁੱਕੇ ਨੇ ਤੇ ਤੜਕੇ ਵੀ ਜਿਹੜੀ ਹੈਗੀ ਬਾਈ ਕਹਿੰਦਾ 5 ਵਜੇ ਚਵਾਈ ਹੋਈ ਹੋਈ ਆ। ਆਇਓ ਕਰੀਏ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਨਾਂ ਬਾਈ ਹੈਪੀ, ਪਿੰਡ ਲਾਲਿਆਂ ਵਾਲੀ, ਜ਼ਿਲ੍ਹਾ ਮਾਨਸਾ ਬਾਈ।
ਠੀਕ ਆ।
ਝੁਨੀਰ ਦੇ ਕੋਲੇ ਰਹਿ ਜਾਂਦਾ ਬਾਈ।
ਝੁਨੀਰ ਦੇ ਕੋਲੇ ਰਹਿ ਜਾਂਦਾ। ਅੱਛਾ ਹੈਪੀ, ਵਪਾਰ ਦਾ ਕੰਮ ਵੀ ਹੈ?
ਹਾਂ ਬਾਈ, ਹੈਗਾ ਥੋੜਾ ਬਹੁਤਾ, ਬਾਹਲਾ ਨਹੀਂ ਹੈਗਾ।
ਠੀਕ ਹੈ।
ਹਾਂ।
ਤੇ ਹੈਪੀ, ਜੇ ਗੱਲ ਕਰੀਏ, ਅੱਜ ਆਪਣੇ ਕੋਲੇ ਤਿੰਨ ਜਾਨਵਰ ਆ ਗਏ ਹਨਾ?
ਹਾਂਜੀ।
ਤੇ ਜਿਹੜੀ ਤੇਰੀ ਝੋਟੀ ਖੜੀ ਹੈ, ਪਹਿਲੇ ਨੰਬਰ ਤੋਂ ਆਪਾਂ ਇਸੇ ਤੋਂ ਹੀ ਜਾਣਕਾਰੀ ਸਟਾਰਟ ਕਰਦੇ ਹਾਂ। ਜਿਹੜੀ ਤੇਰੀ ਆਹ ਝੋਟੀ ਆ, ਇਹ ਆਹ, ਇਸ ਝੋਟੀ ਦੀ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ। ਸੂਆ ਬਾਈ ਦੂਜਾ।
ਦੂਜਾ ਸੂਆ।
ਹਾਂ, ਪਰ ਆਪਾਂ ਪਹਿਲਾਂ ਲੈਂਦੀ ਸੀਗੀ ਬਾਈ।
ਅੱਛਾ, ਇਹ ਆਪਣੇ ਘਰ ਦੀ ਆ ਗਈ?
ਹਾਂ। ਹਾਂ, ਘਰ ਦੀ ਆ।
ਤੇ ਹੁਣ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਬਾਈ ਇਹ 2 ਤਰੀਕ ਦੀ ਸੂਈ ਆ ਬਾਈ।
2 ਤਰੀਕ ਦੀ?
ਹਾਂ।
2 ਤਰੀਕ ਦੀ ਸੂਈ ਆ। ਹੁਣ ਜਿਹੜਾ ਇਹਦੇ ਥੱਲੇ ਦੁੱਧ ਆ, ਦੁੱਧ ਕਿੰਨਾ?
ਦੁੱਧ ਬਾਈ ਹੈਗਾ ਇਹਦੇ ਥੱਲੇ 12 ਹੁਣ।
12?
ਹਾਂ, ਦੁੱਧ ਝੋਟੀ ਕਰੂਗੀ ਬਾਈ 14-15 ਕਿਲੋ।
15 ਕਿਲੋ।
14 ਕਿਲੋ ਦੀ ਗਾਰੰਟੀ ਆਪਣੀ।
14 ਦੀ ਗਾਰੰਟੀ ਹੈ, ਕਰੂ 15 ਵੀ ਹੈ।
ਹਾਂ। ਹਾਂ, ਹਾਂ।
ਠੀਕ ਆ। ਤੇ ਹੁਣ ਜੇ ਗੱਲ ਕਰ ਲਈਏ, ਜਿਹੜਾ ਇਹਦੇ ਮਗਰ ਕੱਟਾ ਆ ਗਿਆ, ਕੱਟਾ ਬੂਰਾ ਆ ਗਿਆ, ਹਨਾ?
ਬੂਰਾ ਬਾਈ।
ਠੀਕ ਆ।
ਉਹ ਆਪਣੇ ਪਿੰਡ ਸਾਹਣ ਸੀ, ਉਹ ਤੋਂ ਕਰਾਈ ਸੀ ਕ੍ਰਾਸ।
ਠੀਕ ਹੈ। ਪਹਿਲੇ ਜੇ ਗੱਲ ਕਰ ਲਈਏ, ਪਹਿਲੇ ਸੂਏ ਹਰਿਆਣੇ ਚੋਂ ਲੈ ਕੇ ਆਇਆ ਸੀ?
ਹਾਂ ਬਾਈ।
ਕਿੱਥੋਂ ਲੈ ਕੇ ਆਇਆ ਸੀ?
ਉਹ ਤੋਂ ਹਿਸਾਰ ਕੋਲੋਂ ਲੈ ਕੇ ਆਇਆ ਸੀ ਬਾਈ ਉਧਰੋਂ।
ਹਿਸਾਰ ਕੋਲੋਂ।
ਹਾਂ।
ਠੀਕ ਆ, ਤੇਰੇ ਕੋਲੇ 12 ਲੀਟਰ ਦੁੱਧ ਦਿੱਤਾ?
ਹਾਂ, 12 ਦਿੱਤਾ ਪਹਿਲਾਂ।
ਖੋਲ ਫਿਰ ਕਰਾਂ, ਆਪਾਂ ਤੋਰ ਕੇ ਦਿਖਾਈਏ। ਲੋ ਵੀ ਆਹ ਝੋਟੀ ਨਾ ਜਿਹੜੀ ਦੱਸਦੀ ਵੀ ਆ ਵੀ ਭਾਈ ਹਾਂ ਮੈਂ ਚੰਗੀ ਆ। ਬਾਕੀ ਤੁਸੀਂ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਝੋਟੀ ਤੁਹਾਨੂੰ। ਯਾਰ ਨਾ ਝੋਟੀ ਦੀ ਥਣ ਲੇਵੇ ਦੀ ਜਿਹੜੀ ਕੁਆਲਿਟੀ ਉਹ ਪੂਰੀ ਬੰਬ ਆ, ਪੂਰੀ ਚੰਗੀ ਕੁਆਲਿਟੀ ਦੀ ਝੋਟੀ ਆ। ਥਣ ਲੇਵਾ ਦੇਖ ਲਓ ਝੋਟੀ ਦਾ ਜਿਹੜਾ ਲੱਗਿਆ ਨਾ ਯਾਰ ਲੇਵੇ ਨੂੰ ਥਣ, ਐਨ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਹੁਣ ਤੁਸੀਂ ਦੇਖ ਲਓ, ਫਿਕਸ ਲੇਵੇ ਵਾਲੀ ਆ ਗਈ, ਐ ਨਹੀਂ ਹੈਗਾ ਵੀ ਖੜਕਦਾ ਜਾਂ ਫਿਰੂਗਾ ਲੇਵਾ। ਇਹ ਉੱਤੋਂ ਵੀ ਤੁਸੀਂ ਬਣਤਰ ਦੇਖ ਲਓ ਹੁਣ ਤੁਸੀਂ ਝੋਟੀ ਦੀ।
ਲੈ ਵੀ ਆਹ ਦੇਖ ਲਓ ਹੁਣ ਝੋਟੀ ਆਹ ਨਾ ਯਾਰ, ਮਤਲਬ ਬਾਈ ਕਹਿੰਦਾ ਆਪਾਂ ਪਹਿਲੇ ਸੂਏ ਹਰਿਆਣੇ ਦੇ ਵਿੱਚੋਂ ਲੈ ਕੇ ਆਏ ਸੀ ਤੇ ਹੁਣ ਜਿਹੜੀ ਝੋਟੀ ਇਹ ਦੂਜਾ ਸੂਆ ਸੂਈ ਹੋਈ ਝੋਟੀ ਆ ਗਈ। 15 ਲੀਟਰ ਦੁੱਧ ਦੀ ਜਿਹੜੀ ਹੈਗੀ ਗਰੰਟੀ ਰਹੂ। ਸਿੰਗ ਵੀ ਸੋਹਣਾ ਆ ਗਿਆ ਤੇ ਲੇਵੇ ਦੀ ਬਣਤਰ ਦੇਖ ਲਓ ਹੁਣ ਤੁਸੀਂ। ਲੈ ਵੀ ਪਹਿਲਾਂ ਥਣ ਜਿਹੜਾ ਹਿਲਦਾ ਸੀ, ਕੱਟੇ ਨੇ ਲਾਤਾ ਮੂੰਹ ਤੇ ਹੁਣ ਜਮਾਂ ਕਿੱਲੀਆਂ ਵਰਗੇ ਕਰੀ ਖੜੀ ਹੈ ਥਣ। ਇਹ ਲੈ ਚੱਲ ਵੀਰੇ। ਲੈ ਵੀ ਹੁਣ ਆਹ ਦੇਖ ਲਓ, ਪਿੱਠ ਪੁੜੇ ਦੀ ਬਣਤਰ ਬੁੰਤਰ ਬਹੁਤ ਜ਼ਿਆਦਾ ਚੰਗੀ ਆ। ਲੈ ਪੂਛ ਵੀ ਜਮਾਂ ਬਰੀਕ ਤੇ ਲੇਵੇ ਤੇ ਤੁਸੀਂ ਨਾ ਨਾੜਾਂ ਨੂੜਾਂ ਵੀ ਜਿਹੜੀਆਂ ਹੈਗੀਆਂ ਆਹ ਦੇਖ ਲਓ। ਨਹੀਂ ਲੇਵਾ ਵੀ ਜਿਹੜਾ ਹੈਗਾ ਨਾ ਹੈਪੀ।
ਹਾਂ ਬਾਈ।
ਇਹ ਅੱਛਾ ਤੇਰੇ ਮਤਲਬ ਮੈਂ ਤਾਂ ਆਖਿਆ ਕਿਤੇ ਹੁਣ ਲੈ ਕੇ ਆਇਆ ਕਿਤੇ ਝੋਟੀ।
ਨਾ ਲੈ ਕੇ ਨਹੀਂ ਆਏ, ਪਰ ਲੈ ਕੇ ਆਏ ਸੀ ਪਹਿਲਾਂ ਬਾਈ।
ਪਰ ਲੈ ਕੇ ਆਇਆ ਸੀ।
ਹਾਂ।
ਠੀਕ ਆ, ਤੇ ਹੁਣ ਇਹਦਾ ਰੇਟ ਕਿੰਨਾ ਕਰਤਾ?
ਰੇਟ ਬਾਈ ਇਹਦਾ 1.60 ਆ।
1.60।
ਹਾਂ।
ਤੇ ਇਹਦੇ ਚ ਮਾਣ ਤਾਨ ਕੋਈ ਹੋ ਜਾਊਗਾ?
ਪਰ ਡੇਢ ਦੀ ਦੇਣੀ ਆ ਬਾਈ ਬਸ।
ਟਾਟਾ ਵਾਟਾ।
ਟਾਟਾ ਵਾਟੀ ਆ।
ਵੈਰੀ ਗੁੱਡ, ਠੀਕ ਆ। ਤੇ ਹੁਣ ਇਹਦੀਆਂ ਧਾਰਾਂ ਦਿਖਾ ਦੇ ਜੇ ਮਾੜੀਆਂ ਜੀਆਂ।
ਤਾਰਾਂ ਦਿਖਾ ਦਾਂਗੇ ਬਾਈ।
ਲੈ ਛੱਡੀ ਕਰਾਂ।
ਹਾਂ ਜਾ।
ਲੈ ਵੀ ਆਹ ਦੇਖ ਲਓ, ਬੱਚਾ ਦਿੱਤਾ ਛੱਡ ਹੁਣ ਆਪਾਂ ਤੇ ਧਾਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਆਪਾਂ ਚੈੱਕ ਕਰਵਾ ਦਾਂਗੇ। ਇਹ ਜਦੋਂ ਲਾਹੇ ਭਾਈ ਇਹਨੂੰ ਬੰਨ੍ਹ ਦੀ। ਲੈ ਭਾਈ ਹੁਣ ਬੰਨ੍ਹ ਦੇ ਕਰਾਂ। ਲੈ ਵੀ ਮਿੱਤਰੋ ਆਹ ਦੇਖ ਲਓ ਹੁਣ ਇਹ ਧਾਰਾਂ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਇਹ ਲੈ ਵੀ ਆ ਪਹਿਲਾਂ ਨਾ ਤੁਸੀਂ ਚੈੱਕ ਕਰ ਲਓ ਮਗਰਲੇ ਥਣਾਂ ਦੀਆਂ। ਠੀਕ ਹੈ ਜੀ, ਹੁਣ ਬਾਈ ਮੂਹਰੋਂ ਮਾਰ ਦੋ ਕਰਾਂ। ਇਹ ਆਹ ਦੇਖ ਲਓ ਮਿੱਤਰੋ, ਧਾਰ ਧੂਰ ਜਮਾ ਐਨ ਗੰਨੇ ਵਰਗੀ ਆਉਂਦੀ ਹੈ। ਬਾਕੀ ਜਦੋਂ ਮਿੱਤਰੋ ਤੁਸੀਂ ਇੱਥੇ ਆਏ ਹਨਾ ਤੇ ਚਾਰ ਡੰਗ ਦੀ ਚਵਾਈ ਕਰਕੇ ਜਿਹੜੀ ਹੈਗੀ ਤੁਸੀਂ ਲਿਜਾ ਸਕਦੇ ਹੋ। ਅੱਛਾ ਹੈਪੀ, ਜਿਹੜੀ ਹੁਣ ਤੇਰੀ ਆਹ ਆ ਗਈ ਝੋਟੀ ਹਨਾ, ਇਸ ਝੋਟੀ ਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ। ਸੂਆ ਤਾਂ ਬਾਈ ਇਹਦਾ ਕੋਈ ਦੂਜਾ ਮੰਨ ਲੈ ਭਾਵੇਂ ਤੀਜਾ ਮੰਨ ਲੈ।
ਅੱਛਾ, ਤੇ ਕੈ ਮਹੀਨੇ ਦੀ ਗੱਭਣ ਇਹ?
ਹਾਂ। ਇਹ ਗੱਬਣ ਬਾਈ 3.5 ਤੋਂ ਉੱਪਰ ਆ, 4 ਤੋਂ ਘੱਟ ਆ, ਵਿਚਾਲੇ ਜਿਹਾ।
4 ਤੋਂ ਘੱਟ ਆ।
ਹਾਂ।
ਤੇ ਹੁਣ ਜਿਹੜਾ ਦੁੱਧ ਹੈ ਇਹਦੇ ਥੱਲੇ, ਹੁਣ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਬਸ ਬਾਈ ਇਹ ਮੰਨ ਕੇ ਚੱਲ ਤੂੰ 1.5 ਕਿਲੋ ਦੁੱਧ ਦਿੰਦੀ ਆ, ਇੱਕ ਟਾਈਮ ਚੋਨੇ ਆ।
ਇੱਕ ਟਾਈਮ 1.5 ਕਿਲੋ।
ਹਾਂ ਹਾਂ।
ਤੇ ਬਸ ਥਣ ਹੀ ਪਾਸ ਕਰਾਉਂਦੀ ਆ।
ਥਾਣੀ ਪਾਸ ਕਰਾਉਂਦੀ ਆ। ਹਾਂ ਹਾਂ
ਇੱਕ ਟਾਈਮ ਚੋਨੇ 1.5 ਕਿਲੋ, 3.5 ਤੋਂ ਪੌਣੇ 4 ਮਹੀਨੇ ਦੀ ਗੱਭਣ ਆ ਗਈ।
ਹਾਂ। ਗੱਬਣ ਆਪਣੀ ਆਪਦੀ ਤਸੱਲੀ ਆ, ਆਪਾਂ ਚੈੱਕ ਕਰਾ ਕੇ ਲੈ ਕੇ ਡਾਕਟਰ ਤੋਂ।
ਠੀਕ ਹੈ, ਫਿਰ ਮੈਨੂੰ ਐਂ ਦੱਸ ਤਾਜੀ ਦਾ ਦੁੱਧ ਕਿੰਨਾ ਕੁ ਇਹਦਾ?
ਹਾਂ। ਤਾਜੀ ਦਾ ਦਿੱਤਾ ਹੋਊ ਬਾਈ ਇਹਨੇ, ਆਪਾਂ ਲੈ ਕੇ ਆਏ ਆ ਵੀ ਗੱਪ ਮਾਰੀ ਗਏ, 10-11 ਕਿਲੋ ਤੋਂ ਤਾਂ ਡਿੱਗਦੀ ਨਹੀਂ।
ਠੀਕ ਹੈ, 10 11
ਆਪਾਂ ਲੱਖ ਦੀ ਵਾਪਸ ਵੀ ਲੈ ਲਾਂਗੇ ਜੇ ਕੋਈ ਸਵਾ ਕੇ ਵੇਚੂਗਾ।
ਸਵਾ ਕੇ ਲੱਖ ਦੀ।
ਹਾਂ, ਐਡਾ ਮਾਣ ਆ ਭਾਂਡਾ ਬਾਈ ਇਹਦਾ ਦੇਖਿਆ ਮੈਂ ਤਾਜੀ ਦਾ।
ਕਮਾਲ ਕਰ। ਅੱਛਾ, ਲੱਖ ਦੀ ਬੱਸ ਲੈ ਲੇਗਾ?
ਹਾਂ ਹਾਂ, ਕੋਈ ਚੱਕਰ ਨਹੀਂ ਮਹਾ, ਕੋਈ ਚੱਕਰ ਨਹੀਂ।
ਹੁਣ ਦੇਖ ਲਾ, ਹੁਣ ਤਾਂ 90 95 ਦੀ ਕਹਿ ਦੇ। ਹੈਂ, ਹੁਣ ਤਾਂ ਗੱਲ ਆਪਣੇ ਹੱਥ 'ਚ ਆ।
ਹਾਂ, ਜੇ ਸਾਮੀ ਮੈਂ ਕਿਸੇ ਨੇ
ਉਹ ਬੈਠੂ ਬੈਠੀ ਖੜੀ ਕਰੀ ਨਾ, ਉਹ ਬੈਠਣ ਇਹ ਖੜ ਜਾ, ਲੇਵਾ ਦਿਖਾ ਦੇ ਉਹ ਇਹਦਾ। ਇਹ ਠੀਕ ਆ, ਤੇ ਫਿਰ ਖੋਲ ਫਿਰ ਕਰਾਂ ਹੁਣ ਤੋਰ ਕੇ ਦਿਖਾਈਏ। ਤੇ ਹੁਣ ਇਹਦਾ ਰੇਟ ਕਿੰਨਾ ਕਰਤਾ ਫਿਰ?
ਰੋਜ਼ ਮੈਂ ਇਹਦਾ ਰੇਟ ਤਾਂ ਬਾਈ ਭਾਵੇਂ 70 ਕਰਾ ਲਾ।
ਹਾਂ।
ਭਾਵੇਂ ਦੋ ਘੱਟ 70 ਕਰਾ ਲਾ, 65,000 ਦੀ ਦੇਵਾਂਗੇ ਆਪਾਂ।
ਠੀਕ ਆ।
ਹਾਂ।
ਲੈ ਵੀ ਆਹ ਦੇਖ ਲਓ ਮਿੱਤਰੋ, ਹੁਣ ਹੈਪੀ ਕਹਿੰਦਾ ਜਿਹੜਾ ਆਹ ਜਿਹੜੀ ਹੈਗੀ ਹੈ ਨਾ ਵੀ ਹੁਣ ਬੰਦਾ 65,000 ਦੀ ਲੈ ਜੇ। ਲੈ ਵੀ ਹੁਣ ਬੰਦਾ 65,000 ਦੀ ਲੈ ਜੇ ਤੇ ਲੱਖ ਦੀ ਵਾਪਸ। ਠੀਕ ਆ। ਲੈ ਵੀ ਹੁਣ ਤਾਂ ਤੁਹਾਡੇ ਮਤਲਬ ਉਹੀ ਕੰਮ ਹੀ ਚੱਕਿਆ ਗਿਆ ਹਨਾ। ਇਹ ਆਹ ਦੇਖ ਲਓ, ਥਣ ਲੇਵੇ ਦੀ ਚੈੱਕ ਕਰ।
ਪਾਲਣੀ ਪਊ ਗੱਲ ਕਰ ਬੰਦੇ ਨੂੰ ਜੇ ਵੇਚਣੀ ਆ।
ਹੈਂ?
ਹੈਂ, ਪਾਲ ਕੇ। ਜਮਾ ਹਾਂ।
ਪਾਲ ਕੇ ਹੈ। ਠੀਕ ਹੈ। ਥਣਾ ਥੁਣਾ ਦੀ ਜਮਾ ਓਕੇ ਆ?
ਜਮਾ ਓਕੇ ਆ ਬਾਈ।
ਠੀਕ ਆ। ਲੈ ਵੀ ਊਂ
ਮੂਹਰਲੇ ਥਣਾਂ ਚੋਂ ਥੋੜੀ ਜੀ ਧਾਰ ਬਰੀਕ ਆ।
ਅੱਛਾ।
ਹਾਂ, ਉਹ ਆਪਾਂ ਪਹਿਲਾਂ ਦੱਸ ਦਿੰਨੇ ਆ।
ਠੀਕ ਹੈ।
ਅਗਲਾ ਚੋਣ ਆ ਜੇ ਕੋਈ ਫਾਇਦਾ ਨਹੀਂ ਫਿਰ ਉਹਦੇ।
ਸਹੀ ਗੱਲ ਆ, ਚਲ ਚੰਗੀ ਗੱਲ ਹੈ।
ਹੈਂ।
ਤੇ ਹੁਣ ਤਾਂ ਫਿਰ ਤੋਕੜ ਕਰਕੇ ਮਾੜਾ ਜਿਹਾ ਸਾਈਡ ਜੀ ਰੱਖਦੀ ਉਵੇਂ।
ਹਾਂ ਹਾਂ ਬਾਈ, ਤੋਕੜ ਕਰਕੇ ਆ।
ਠੀਕ ਆ, ਆਹ ਦੇਖ ਲਓ। ਚੱਲ ਤੇ ਇੱਧਰ ਆ ਫਿਰ ਕਰਾਂ। ਜਿਹੜਾ ਤੇਰਾ ਆਹ ਝੋਟਾ ਆ ਗਿਆ, ਹੁਣ ਇਹ ਝੋਟੇ ਦੀ ਕਹਾਣੀ ਦੱਸ ਮੈਨੂੰ ਵੀ ਇਹ ਕਿੰਨੇ ਸਾਲ ਦਾ ਹੋ ਗਿਆ?
ਹਾਂ ਬਾਈ। ਇਹ ਬਾਈ 2.5 ਤੋਂ ਘੱਟ ਆ ਥੋੜਾ ਜਿਹਾ, ਮਹੀਨਾ ਡੇਢ ਮਹੀਨਾ ਫਰਕ ਆ 2.5 ਤੋਂ।
ਠੀਕ ਹੈ। ਠੀਕ ਹੈ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਸੀ?
ਮਾਂ ਦਾ ਦੁੱਧ ਬਾਈ ਆਪਾਂ ਇਹਦੇ ਮੇਲਿਆਂ ਤੇ ਇਹਦੇ ਬਹੁਤ ਆਪਣੇ ਕੋਲ ਸਾਰੇ ਸਰਟੀਫਿਕੇਟ ਪਏ ਨੇ ਇਹਦੇ, ਸਾਰਾ ਕੁਝ ਪ੍ਰੂਫ ਪਏ ਨੇ ਇਹਦੇ ਪਿਓ ਦੇ ਵੀ, ਇਹਦੇ ਮਾਂ ਦੇ ਵੀ।
ਅੱਛਾ। ਠੀਕ ਹੈ।
ਇਹ ਧਨੌਲੇ 3 ਮਹੀਨੇ ਦਾ ਬਿਊਟੀ ਚ ਵੀ ਆਇਆ ਹੋਇਆਗਾ।
ਅੱਛਾ।
ਤੇ ਮਾਂ ਇਹਦੀ ਪਿਛਲੇ ਮੇਲੇ ਤੇ ਜਿਹੜਾ ਟੱਪ ਕੇ ਗਿਆ ਹੁਣ 2024 ਚ ਬਿਊਟੀ ਚ ਮੋਹਰਾ ਚ ਦੂਜੇ ਨੰਬਰ ਤੇ ਆਈ ਸੀ, ਉੱਥੇ ਨਾਲ ਕੱਟਾ ਸੀਗਾ ਇਹ।
ਹਾਂ ਹਾਂ। ਠੀਕ ਹੈ।
ਹਾਂ, ਤੇ ਮਾਂ ਇਹਦੀ 9.5 ਲੱਖ ਦੀ ਵਿਕੀ ਸੀਗੀ, ਬੰਦਿਆਂ ਨੇ ਕੱਟਾ ਰੱਖ ਲਿਆ, ਉਹ ਕਹਿੰਦੇ ਵੀ ਪੈਸੇ ਦੇ ਜੋ, ਉਹ ਬੰਦੇ ਤੋਂ ਪੈਸੇ ਬਣੇ ਨਹੀਂ, ਫਿਰ ਉਹ ਬੰਦਾ ਕੱਟਾ ਹੀ ਵਾਪਸ ਲੈ ਗਏ।
ਅੱਛਾ।
ਉਹ ਤੋਂ ਕੱਟਾ ਆਪਾਂ ਲਿਆ ਬੰਦੇ ਤੋਂ, ਉਹ ਆਪਣਾ ਵਧੀਆ ਜਾਣ ਪਛਾਣ ਆ ਉਹਦੀ।
ਠੀਕ ਹੈ।
ਹਾਂ ਹਾਂ।
ਇਹ ਹਰਿਆਣੇ ਚੋਂ ਲਿਆਂਦਾ ਸੀ। ਤੇ ਇਹਦੀ ਮਾਂ ਦਾ ਦੁੱਧ ਨਹੀਂ ਪਤਾ ਕਿੰਨਾ ਗਾ?
ਦੁੱਧ ਵੀ ਪਤਾ।
ਕਿੰਨਾ?
ਦੁੱਧ ਇਹਦਾ ਇੱਧਰ ਕੱਢਿਆ ਸੀ ਹਰਿਆਣੇ ਚ 23 ਚ ਮੇਲੇ ਤੇ 26 ਕਿਲੋ 300 ਗ੍ਰਾਮ ਬਾਈ।
26 ਕਿਲੋ
ਹਾਂ, ਉਹ ਆਪਣੇ ਕੋਲੇ ਵੀਡੀਓ ਮੋਬਾਈਲ ਚ ਪਈਆਂ ਨੇ।
ਠੀਕ ਹੈ।
ਹਾਂ, ਤੇ ਸਰਟੀਫਿਕੇਟ ਵੀ ਇਹਦੀ ਮਾਂ ਦੇ ਆਪਣੇ ਮੋਬਾਈਲ ਚ ਹੈਗੇ ਨੇ।
ਅੱਛਾ ਅੱਛਾ, ਉਹ ਸਾਰੀਆਂ ਵੀਡੀਓ।
ਤੇ ਇਹਦਾ ਪਿਓ ਆ ਜਿਹੜਾ ਸਰਸੇ ਕੋਲੇ ਆਸੂ ਪਿੰਡ, ਉਹ ਝੋਟੇ ਦਾ ਕੱਟਾ ਇਹ, ਉਹ ਡੇਅਰੀ ਫਾਰਮ 'ਚ ਰੱਖਿਆ ਉਹਦਾ ਨਾਂ ਨਹੀਂ ਮੈਂ ਜਾਣਦਾ ਝੋਟੇ ਦਾ।
ਹਾਂ। ਅੱਛਾ। ਠੀਕ ਹੈ।
ਹਾਂ,
ਚਲੋ ਤੇ ਹੁਣ ਇਹਦੀ ਬਣਤਰ ਬੁੰਤਰ ਦਿਖਾ ਦਈਏ ਮਿੱਤਰੋ। ਆਹ ਦੇਖ ਲਓ, ਇਹਦੀ ਜਿਹੜੀ ਬਣਤਰ ਹੈ ਨਾ ਉਹ ਜਿਹੜੀ ਤੁਸੀਂ ਚੈੱਕ ਕਰ ਲਓ, ਖੜਨੀ ਖੁੜਨੀ ਤੇ ਦੋ ਦੰਦ ਹੋਊ ਯਾਰ ਹਨਾ ਹੁਣ।
ਇਹ ਬਾਈ ਇਹ ਦੰਦ ਦੇਖ ਲਾ ਤੂੰ, ਮਤਲਬ ਦੋ ਤੇ ਤੋੜ ਕੇ ਹਜੇ ਚਾਰ ਦੇ ਚੱਕੀ ਜਾਂਦਾ, ਮਤਲਬ ਚੱਕੀ ਆ ਬਸ ਹੁਣ ਇੱਕ ਦੋ ਪੰਜ ਸੱਤ ਦਿਨ ਹੀ ਹੋਇਆ।
ਅੱਛਾ।
ਹਾਂ, ਵੀ ਸਾਰੇ ਆਪਣੇ ਕੋਲੇ ਮੋਬਾਈਲ 'ਚ ਪਏ ਨੇ, ਤੈਨੂੰ ਭੇਜੂਗਾ, ਤੂੰ ਕਲਿੱਪਾਂ ਲਾ ਦੀ ਇਹਦੀ।
ਠੀਕ ਹੈ। ਤੇ ਮੈਂ ਤੈਨੂੰ ਦੱਸਦਾ ਗੱਲ, ਤੂੰ ਕੱਢੀ ਕਰਾਂ ਜਿਹੜੀ ਹੈਗੀ ਕਲਿੱਪ ਆਪਾਂ ਦਿਖਾ ਦਈਏ। ਇਹ ਆਪਾਂ ਮਿੱਤਰੋ ਕਲਿੱਪ ਦਿਖਾ ਦਿੰਨੇ ਆ ਜਿੱਥੋਂ ਲੈ ਕੇ ਆਈ ਸੀ ਇਹ ਹਨਾ। ਕਿਹੜੇ ਬੰਦਿਆਂ ਤੋਂ ਲੈਂਦਾ ਸੀ ਇਹ?
ਤੇ ਬੰਦੇ ਨੂੰ ਦਿਖਾਉਣਾ ਤੈਨੂੰ।
ਦੇਖੋ ਮੂੰਹ ਮਾਂ ਦੇਖ ਲਓ ਮਿੱਤਰੋ ਹੁਣ ਤੁਸੀਂ, ਆਹ ਦੇ ਸਿੰਗ ਵੀ ਚੰਗਾ, ਬਾਕੀ ਸ਼ਾਹ ਕਾਲਾ ਤੇ ਪੂਛ ਵਗੈਰਾ ਵੀ ਚੈੱਕ ਕਰ ਲਓ, ਆਪਾਂ ਦਿਖਾ ਦਿੰਨੇ ਆ। ਇਹ ਆ ਜਾ ਆ ਜਾ। ਇਹ ਆ ਤਾਂ ਇਹਦਾ ਪਿਓ ਆ ਗਿਆ ਹੱਸੂ ਵਾਲਾ ਹਨਾ।
ਹਾਂ,
ਠੀਕ ਹੈ। ਇਹ ਆ ਇਹਨਾਂ ਬੰਦਿਆਂ ਤੋਂ ਲੈ ਕੇ ਆਂਦਾ ਸੀ।
ਕਿੰਨੀ ਆਈ?
मेरे सेकंड आई, दादरी सेकंड आई।
अच्छा।
महेंद्रगढ़ थर्ड आई।
अच्छा, उसका बच्चा है?
इसका बच्चा है जी।
हाँ।
14.5 महीने का है।
ठीक है।
अनमोल।
ਆਪਾਂ ਜਦੋਂ ਲੈ ਕੇ ਆਏ ਸੀ ਉਦੋਂ ਦੀ
ਹਾਂ,
अच्छा, ठीक है।
ठीक है।
ਇਹ ਅਨਮੋਲ ਦਾ, ਹੱਸੂ ਵਾਲੇ ਦਾ।
ठीक है, इसके ये है पीडीएफ थे ਧਨੌਲੇ, हाँ, ਪਿੰਡੀ ਸਿੱਧੂ ਵਾਲੇ ਤੇ।
हाँ, हाँ।
ठीक है, ਤੇ इसका बच्चा है, कोई धोखाधड़ी तो नहीं?
नहीं, नहीं, कोई धोखा
है?
ਕਹਿੰਦਾ ਕੋਈ ਧੋਖਾ ਧੜੀ ਤਾਂ ਨਹੀਂ ਹੈਗਾ।
ਕੰਮ ਕਰਨਾ ਹੈ ਪੰਜਾਬ में। ठीक है, ਕੱਲ ਨੂੰ ਅਗਲਾ ਰਿਕਾਰਡ ਮੰਗੇਗਾ, ਸਾਨੂੰ ਪੁੱਛੇਗਾ।
हाँ, तो ਆਪਾਂ ਜਵਾਬਦਾਰ ਹੋ
ਹੈਂ? ਕੋਈ ਬਾਤ ਹੋਵੇ, ਹੈਂ?
हाँ, हाँ, कोई
ਕਈ ਵਾਰ ਅਗਲਾ ਕਹਿੰਦਾ ਲੈ ਕੇ ਪੰਜਾਬ में किसने ਬੰਨ੍ਹ ਲਿਆ।
नहीं, नहीं, नहीं।
ਹੈਂ?
ਠੀਕ ਹੈ।
अपनी मैच है,
ਸਮਝ ਗਿਆ ਗੱਲ। ਨਹੀਂ, ਲੋਟ ਆ ਫਿਰ। ਆ ਪੂਰੇ ਰਿਕਾਰਡ ਵਾਲਾ ਝੋਟਾ ਆ ਗਿਆ ਤੇਰਾ ਹੁਣ, ਕਹਿਣ ਤੋਂ ਭਾਵ ਕਿ ਨਹੀਂ?
ਵਾਲਾ। ਹਾਂ, ਹਾਂ, ਜਮਾ ਤੁਹਾਨੂੰ ਸਾਰਾ ਕੁਝ ਦਿਖਾਉਣਾ ਹੋਰ।
ਖੋਲ ਫਿਰ ਇਹਨੂੰ ਕਰਾਂ ਤੋਰ ਕੇ ਦਿਖਾ।
ਇੱਕ ਮਿੰਟ ਖੜ।
ਇਹ ਆਹ ਦੇਖ ਲਓ ਵੀਰੋ, ਲੈਂਥ ਲੁੰਥ ਜਿਹੜੀ ਆਪਾਂ ਚੈੱਕ ਕਰਵਾ ਦਈਏ ਝੋਟੇ ਦੀ। ਇਹ ਲੈ ਵੀ ਹੁਣ ਆਹ ਦੇਖ ਲਓ, ਇਹਦੀ ਮਾਂ ਦਾ ਦੁੱਧ 26 ਕਿਲੋ ਤੇ ਜਿਹੜਾ ਇਹਦਾ ਪਿਓ ਆ ਉਹ ਹੱਸੂ ਪਿੰਡ ਵਾਲਾ ਅਨਮੋਲ ਝੋਟਾ ਆ ਗਿਆ। ਠੀਕ ਹੈ, ਸਿੰਗਾਂ ਸੁੰਗਾਂ ਦੀ ਬਣਤਰ ਬੁੰਤਰ ਜਮਾ ਟੌਪ ਕੁਆਲਿਟੀ ਹੈ।
ਆਹ ਪਏ ਨੇ ਬਾਈ ਸਰਟੀਫਿਕੇਟ ਇਹਦੇ।
ਅੱਛਾ।
ਇਹਦੀ ਮਾਂ ਦੇ।
ਇਹਦੀ ਮਾਂ ਦੇ ਸਰਟੀਫਿਕੇਟ। ਠੀਕ ਹੈ। ਆ ਧਨੌਲੇ ਵਾਲਾ ਦਾ ਆ ਗਿਆ ਹਨਾ, BFA ਦਾ।
ਹਾਂ ਬਾਈ।
ਠੀਕ ਹੈ। ਲੈ ਵੀ ਇਹ ਜਿਹੜੀ ਹੈਗੀ ਨਾ, ਜਿਹੜਾ ਇਹਦਾ ਰਿਕਾਰਡ ਆ, ਜਿਹੜਾ ਹੈਗਾ ਸਾਰਾ ਰਿਕਾਰਡ ਇਸ ਝੋਟੇ ਦਾ ਤੁਹਾਨੂੰ ਮਿਲ ਜੂ ਮਿੱਤਰੋ। ਤੇ ਜਿਹੜਾ ਹੁਣ
ਸੀਲ ਠੰਡਾ ਬਾਈ, ਭਾਵੇਂ ਜਵਾਕ ਖੋਲ ਕੇ ਬੰਨ੍ਹ ਦੇ।
ਠੀਕ ਹੈ।
ਕੋਈ ਨਹੀਂ, ਅੱਚ ਵੀ ਨਹੀਂ ਕਰਨੀ।
ਮਤਲਬ ਆਪਾਂ ਕੋਈ ਬੱਚਾ ਬੁੱਚਾ ਇਹਦਾ ਕੋਈ ਉਹ ਤਾਂ ਨਹੀਂ ਕੀਤਾ ਵੀ ਛੱਡਿਆ ਛੁੱਡਿਆ ਤਾਂ ਨਹੀਂ?
ਨਾ, ਹਜੇ ਆਪਾਂ ਛੱਡਿਆ ਨਹੀਂ ਬਾਈ।
ਠੀਕ ਹੈ।
ਹਾਂ।
ਹਜੇ ਕੋਈ ਛੱਡਿਆ ਨਹੀਂ ਹੈਗਾ।
ਨਾ।
ਚਲੋ ਚੰਗੀ ਗੱਲ ਆ ਵੀ। ਤੇ ਬਾਕੀ ਟੈਸਟੀਕਲਾਂ ਦਾ ਦਿਖਾ ਦਈਏ ਆਪਾਂ ਤੁਹਾਨੂੰ, ਟੈਸਟੀਕਲਾਂ ਦਾ ਵੀ ਜਿਹੜਾ ਹੈਗਾ ਪੂਰਾ ਚੰਗਾ ਆ ਗਿਆ ਮਿੱਤਰੋ, ਬਾਕੀ ਤੁਸੀਂ ਦੇਖੋਗੇ। ਤੇ ਲੈ ਚੱਲ ਸੋਹਣਿਆ ਸੱਜਣਾ। ਲੈ ਵੀ ਲੈਂਥ ਦੇਖ ਲਓ ਤੁਸੀਂ ਝੋਟੇ ਦੀ। ਹਜੇ ਤਾਂ ਨਾ ਇਹ ਆਪਾਂ ਕਹਿ ਦਈਏ ਵੀ ਬੱਚਾ ਹੀ ਹੈ ਮਿੱਤਰੋ। ਪੂਰੇ ਪ੍ਰੋਪਰ ਰਿਕਾਰਡ, ਸਾਰਾ ਰਿਕਾਰਡ ਇਸ ਝੋਟੇ ਦਾ ਤੁਹਾਨੂੰ ਮਿਲ ਜਾਣਾ ਬਾਈ ਹੈਪੀ ਕੋਲੋਂ। ਹਰਿਆਣੇ ਦੇ ਵਿੱਚੋਂ ਆਇਆ ਹੋਇਆ, ਸਾਰੇ ਸਬੂਤ ਬਾਈ ਪਹਿਲੇ ਹੀ, ਕਿਉਂ ਹੁੰਦਾ ਪਤਾ ਹੁੰਦਾ ਹੈਪੀ ਵੀ ਆਪਾਂ ਨੂੰ ਕਦੇ ਵੇਚਣਾ ਪੈ ਜੇ, ਹਨਾ?
ਹਾਂ ਬਾਈ।
ਤੇ ਇਹਦਾ ਮੁੱਲ ਮੱਲ ਫਿਰ ਕਿੰਨਾ ਕਰਤਾ?
ਮੁੱਲ ਇਹਦਾ ਬਾਈ ਆਪਾਂ ਫੋਨ ਤੇ ਹੀ ਕਰਾਂਗੇ।
ਫੋਨ ਤੇ ਕਰੇਗਾ। ਠੀਕ ਹੈ। ਨੰਬਰ ਕਿਹੜਾ ਚੱਲਦਾ ਤੇਰੇ ਕੋਲੇ?
ਨੰਬਰ 83601 61641।
ਠੀਕ ਆ। ਲਓ ਵੀ ਮਿੱਤਰੋ, ਆਪਾਂ ਬਾਈ ਦੀਆਂ ਜਿਹੜੀਆਂ ਦੋ ਤਾਂ ਮੱਝਾਂ ਦਿਖਾਈਆਂ, ਇੱਕ ਝੋਟਾ ਦਿਖਾਇਆ, ਤੇ ਜਿਹੜੇ ਭਰਾ ਨੂੰ ਪਸੰਦ ਹੋਇਆ ਹਨਾ, ਇੱਥੇ ਝੋਟਾ ਦੇਖਣ ਆਇਓ, ਨਾਲੇ ਝੋਟੀਆਂ ਦੇਖਣ ਆਜੋ, ਤਸੱਲੀ ਕਰਕੇ ਜਿਹੜਾ ਹੈਗਾ ਕੋਈ ਵੀ ਨਗ ਲਿਜਾ ਸਕਦੇ ਹੋ। ਕਿਵੇਂ ਲੱਗਿਆ ਤੁਹਾਨੂੰ ਝੋਟਾ ਆਹ ਤੇ ਜਿਹੜੀ ਝੋਟੀ ਦਿਖਾਈ ਆਪਾਂ ਹਨਾ ਬਾਈ ਦੀ, ਤੇ ਦੱਸਿਓ ਜਰੂਰ। ਧੰਨਵਾਦ।